ਆ ਗਈ, ਆ ਗਈ, ਆ ਗਈ, ਸਤੰਬਰ ਪੇਪਰਾਂ ਦੀ ਡੇਟ ਸ਼ੀਟ ਆ ਗਈ। ਬਹੁਤ ਹੀ ਲੇਟ ਪੇਪਰ ਹੋ ਰਹੇ ਹਨ। ਜਿਹੜੀ ਉਮੀਦ ਸੀਗੀ ਕਿ 12-13 ਤਰੀਕ ਤੋਂ ਪੇਪਰ ਸ਼ੁਰੂ ਹੋਣਗੇ, ਤਾਂ ਇਹ ਤੁਹਾਡੇ ਹੁਣ ਜਿਹੜੇ ਪੇਪਰ ਨੇ 25 ਸਤੰਬਰ ਤੋਂ ਸ਼ੁਰੂ ਹੋ ਰਹੇ ਹਨ। ਠੀਕ ਹੈ ਜੀ, ਟਰਮ 1 ਪ੍ਰੀਖਿਆਵਾਂ, ਠੀਕ ਹੈ ਜੀ, ਯਾਨੀ ਕਿ ਸਤੰਬਰ ਦੇ ਜਿਹੜੇ ਤੁਹਾਡੇ ਕੱਚੇ ਪੇਪਰ ਹੋਣੇ ਆ। ਅੱਜ ਹੀ ਇਹ ਡੇਟ ਸ਼ੀਟ ਆਈ ਹੈ, 11/9/2024, ਦੇਖ ਲਓ ਡੇਟ। ਉਸ ਤੋਂ ਬਾਅਦ ਦੋਸਤੋ, ਜੇ ਗੱਲ ਕਰੀਏ ਤਾਂ ਤੁਹਾਡੇ ਡੇਟ ਸ਼ੀਟ ਦੇ ਬਾਰੇ ਇਹਨਾਂ ਨੇ ਲਿਖਿਆ ਹੋਇਆ ਕਿ ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਮਿਤੀ 5/9/2024 ਤੋਂ ਰਾਜ ਦੇ ਸਰਕਾਰੀ ਸਕੂਲਾਂ ਵਿੱਚ ਪ੍ਰਾਇਮਰੀ, ਅਪਰ ਪ੍ਰਾਇਮਰੀ, ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਜਮਾਤਾਂ ਲਈ ਟਰਮ 1 ਪ੍ਰੀਖਿਆ ਕਰਵਾਈ ਜਾ ਰਹੀ ਹੈ। ਜਮਾਤ ਪਹਿਲੀ ਤੋਂ ਪੰਜਵੀਂ ਦੀ ਜਿਹੜੀ ਟਰਮ 1 ਦੀ ਪ੍ਰੀਖਿਆ ਹੈ, ਉਹਦੀ ਡੇਟ ਸ਼ੀਟ ਆਹ ਲਿਖੀ ਹੋਈ ਹੈ। 25 ਸਤੰਬਰ ਨੂੰ ਸ਼ੁਰੂ ਆ ਪੇਪਰ ਪਹਿਲੀ ਜਮਾਤ ਦਾ, ਦੂਜੀ ਜਮਾਤ ਦਾ, ਤੀਜੀ, ਚੌਥੀ ਤੇ ਪੰਜਵੀਂ, ਇਹ ਉਹਨਾਂ ਦੀ ਡੇਟ ਸ਼ੀਟ ਹੋਗੀ। ਉਸ ਤੋਂ ਬਾਅਦ ਇਹ ਗੱਲ ਕਰੀਏ 6ਵੀਂ ਤੋਂ ਲੈ ਕੇ 8ਵੀਂ ਜਮਾਤ ਵਾਲਿਆਂ ਦੀ ਡੇਟ ਸ਼ੀਟ ਹੈਗੀ ਆ। 25 ਤਰੀਕ ਨੂੰ ਪੇਪਰ ਵਿਗਿਆਨ ਦਾ 6ਵੀਂ ਦਾ, 7ਵੀਂ ਦਾ ਅੰਗਰੇਜ਼ੀ ਦਾ, 8ਵੀਂ ਦਾ ਗਣਿਤ ਦਾ। ਉਸ ਤੋਂ ਬਾਅਦ ਦੋਸਤੋ, ਜੇ ਹੋਰ ਥੱਲੇ ਅੱਗੇ ਗੱਲ ਕਰੀਏ ਤਾਂ ਇੱਥੇ ਆ ਜਾਏਗੀ ਆਪਣੀ 9ਵੀਂ ਕਲਾਸ ਦਾ ਪੇਪਰ 25 ਤਰੀਕ ਨੂੰ ਹੈਗਾ ਵਿਗਿਆਨ ਦਾ, 10ਵੀਂ ਦਾ ਗਣਿਤ ਦਾ, 11th class ਵਾਲਿਆਂ ਦਾ ਹੈਗਾ ਇਕਨੋਮਿਕਸ ਤੇ ਕੈਮਿਸਟਰੀ ਤੇ ਜਾਂ ਫਿਰ ਕੋਈ ਚੋਣਵਾਂ ਵਿਸ਼ਾ ਹੋਣਾ ਉਹਦਾ, ਜਾਂ ਫਿਰ ਦੋਸਤੋ ਫਿਜ਼ਿਕਸ, ਹਿਸਟਰੀ, ਅਕਾਊਂਟੈਂਸੀ ਤੇ ਚੋਣਵਾਂ ਵਿਸ਼ਾ ਇਹਦੇ ਨਾਲ। ਜੇ ਗੱਲ ਕਰੀਏ ਤਾਂ 26 ਤਰੀਕ ਨੂੰ ਤੁਹਾਡਾ ਪੰਜਾਬੀ ਦਾ ਜਿਹੜਾ ਹੈਗਾ ਪੇਪਰ ਹੋਏਗਾ ਏ ਦਾ 9ਵੀਂ ਦਾ, 10ਵੀਂ ਦਾ ਹੋਏਗਾ ਦੋਸਤੋ ਆਪਣਾ ਸਰੀਰਕ ਸਿੱਖਿਆ ਦਾ, ਤੇ 11th ਦਾ ਹੋਏਗਾ ਪੰਜਾਬੀ ਜਨਰਲ ਦਾ, ਤੇ 12ਵੀਂ ਦਾ ਹੋਏਗਾ ਅੰਗਰੇਜ਼ੀ ਜਨਰਲ ਦਾ। ਇਸੇ ਪ੍ਰਕਾਰ ਦੋਸਤੋ, ਇਹ ਤੁਹਾਡੀ ਸਾਰੀ ਡੇਟ ਸ਼ੀਟ ਦਿੱਤੀ ਹੋਈ ਹੈ, ਤੁਸੀਂ ਇਸ ਨੂੰ ਨੋਟ ਆਊਟ ਕਰ ਸਕਦੇ ਹੋ। ਪੇਪਰ ਕਦੋਂ ਖਤਮ ਹੋਣਗੇ? ਤਾਂ ਪੇਪਰ ਦੋਸਤੋ ਜਿਹੜੇ ਹੈਗੇ ਆ 10ਵੀਂ ਤੱਕ ਵਾਲਿਆਂ ਦੇ ਜਿਹੜੇ ਹੈਗੇ ਨੇ, 9ਵੀਂ 10ਵੀਂ ਵਾਲਿਆਂ ਦੇ ਤਾਂ ਚਲੋ 7 ਤਰੀਕ ਨੂੰ ਖਤਮ ਹੋ ਜਾਣਗੇ, ਆਖਰੀ ਪੇਪਰ ਤੁਹਾਡਾ ਹੈਗਾ 7 ਨੂੰ, ਤੇ 11ਵੀਂ 12ਵੀਂ ਵਾਲਿਆਂ ਦੇ ਪੇਪਰ ਜਿਹੜੇ ਹੈਗੇ ਆ 9 ਅਕਤੂਬਰ ਤੱਕ ਚੱਲਣਗੇ। ਠੀਕ ਹੈ, ਇਸੇ ਪ੍ਰਕਾਰ ਦੋਸਤੋ ਜੇ ਗੱਲ ਕਰੀਏ ਤੁਹਾਡੇ ਜਿਹੜੇ ਹੈਗੇ ਆ ਆਪਣੇ ਆਹ ਵਾਲੀਆਂ 6ਵੀਂ ਤੋਂ ਲੈ ਕੇ 8ਵੀਂ ਦੇ, ਉਹਨਾਂ ਦੇ ਵੀ 7 ਤਰੀਕ ਨੂੰ ਖਤਮ ਹੋ ਜਾਣਗੇ ਪੇਪਰ। ਉਸ ਤੋਂ ਬਾਅਦ ਦੋਸਤੋ ਜੇ ਗੱਲ ਕਰੀਏ ਤੁਹਾਡੇ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤਾਂ ਦੇ 30 ਸਤੰਬਰ ਨੂੰ ਹੀ ਪੇਪਰ ਮੁੱਕ ਜਾਣਗੇ। ਪੂਰੀ ਦੀ ਪੂਰੀ ਡੇਟ ਸ਼ੀਟ ਦੋਸਤੋ ਤੁਸੀਂ ਨੋਟ ਆਊਟ ਕਰ ਸਕਦੇ ਹੋ। ਓਕੇ, ਆਹ ਹੋਊਗੀ ਤੇ ਆਹ ਡੇਟ ਸ਼ੀਟ ਆ। ਉਸ ਤੋਂ ਬਾਅਦ ਦੋਸਤੋ 9ਵੀਂ ਤੋਂ ਲੈ ਕੇ 11ਵੀਂ ਵਾਲਿਆਂ ਤੱਕ ਜਾਂ ਫਿਰ ਸੌਰੀ 12ਵੀਂ ਵਾਲਿਆਂ ਤੱਕ ਸਾਰਿਆਂ ਦੀ ਡੇਟ ਸ਼ੀਟ ਇੱਥੇ ਆਹ ਲਿਖੀ ਹੋਈ ਹੈ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਵਾ ਨੋਟ ਆਊਟ ਕਰ ਲਓ, ਆਪਣੇ ਡੇਟ ਲਿਖ ਲਓ ਕਿ ਕਿੰਨੇ ਤਰੀਕ ਨੂੰ ਕਿਹੜਾ ਪੇਪਰ ਹੈ। ਉਸ ਤੋਂ ਬਾਅਦ ਹਦਾਇਤਾਂ ਦਿੱਤੀਆਂ ਹੋਈਆਂ ਨੇ ਕੁਛ। ਤਾਂ ਦੇਖੋ, 9ਵੀਂ ਤੋਂ 12ਵੀਂ ਜਮਾਤਾਂ ਲਈ ਇਸ ਪ੍ਰੀਖਿਆ ਦਾ ਸਿਲੇਬਸ, ਠੀਕ ਹੈ ਜੀ, ਕੀ ਹੈ? ਅਪ੍ਰੈਲ ਤੋਂ ਅਗਸਤ ਵਾਲਾ ਜਿਹੜਾ ਹੈਗਾ ਵਾ ਸਿਲੇਬਸ ਹੋਵੇਗਾ। ਪਹਿਲੇ ਤੋਂ 8ਵੀਂ ਜਮਾਤਾਂ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਸਤੰਬਰ 2024 ਤੱਕ ਦਾ ਹੋਵੇਗਾ। ਠੀਕ ਹੈ, ਉਸ ਤੋਂ ਬਾਅਦ ਪੇਪਰ ਦਾ ਜਿਹੜਾ ਸਮਾਂ ਵਾ ਉਹ 8:30 ਤੋਂ ਲੈ ਕੇ 11:30 ਤੱਕ ਦਾ ਹੋਵੇਗਾ। ਪੇਪਰ ਦਾ ਜਿਹੜਾ ਪੈਟਰਨ ਆ ਦੋਸਤੋ ਉਹ, ਠੀਕ ਹੈ ਜੀ, ਵੱਖ-ਵੱਖ ਵਿਸ਼ਿਆਂ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਿੱਤੇ ਗਏ ਜਿਹੜੇ ਸੈਂਪਲ ਪੇਪਰ ਆ, ਨਮੂਨਾ ਪ੍ਰਸ਼ਨ ਪੱਤਰ ਆ, ਉਹਨਾਂ ਜਿਹੜਾ ਪ੍ਰਸ਼ਨ ਪੱਤਰ ਅਤੇ ਨਿਰਧਾਰਿਤ ਪੂਰੇ ਅੰਕਾਂ ਤੇ ਸਮੇਂ ਅਨੁਸਾਰ ਰੱਖਿਆ ਜਾਵੇਗਾ। ਇਹਨਾਂ ਪ੍ਰੀਖਿਆਵਾਂ ਤੋਂ ਪਹਿਲਾਂ ਵਿਦਿਆਰਥੀ ਦੀ ਮੁਕੰਮਲ ਦੁਹਰਾਈ ਯਕੀਨੀ ਬਣਾਈ ਜਾਵੇ। ਠੀਕ ਹੈ ਜੀ, CEP ਤਹਿਤ 27/9/2024 ਨੂੰ ਹੋਣ ਵਾਲਾ ਪ੍ਰੈਕਟਿਸ ਟੈਸਟ ਹੁਣ ਵੱਖਰੇ ਤੌਰ ਤੇ ਨਹੀਂ ਲਿਆ ਜਾਵੇਗਾ, ਸਗੋਂ ਜਮਾਤਾਂ ਤੀਸਰੀ ਤੋਂ 10ਵੀਂ ਦੇ ਸੰਬੰਧਿਤ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਦਾ ਆਬਜੈਕਟਿਵ ਭਾਗ ਹੀ ਕੰਪੀਟੈਂਸੀ ਆਧਾਰਿਤ ਹੋਵੇਗਾ। ਜਮਾਤਾਂ ਤੀਸਰੀ ਤੋਂ ਪੰਜਵੀਂ ਦੇ ਸਾਰੇ ਪ੍ਰਸ਼ਨ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਠੀਕ ਹੈ ਜੀ, ਜਮਾਤਾਂ ਤੀਸਰੀ ਤੋਂ ਪੰਜਵੀਂ ਦੇ ਸਾਰੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ ਅਤੇ ਪਹਿਲੀ ਅਤੇ ਦੂਜੀ ਦੇ ਜਮਾਤਾਂ ਦੇ ਪ੍ਰਸ਼ਨ ਪੱਤਰ ਸਕੂਲ ਪੱਧਰ ਤੇ ਬਣਾਏ ਜਾਣਗੇ।
ਉਸ ਤੋਂ ਬਾਅਦ ਦੋਸਤੋ ਦੇਖੋ ਕੀ ਹੈ, 6ਵੀਂ ਤੋਂ 10ਵੀਂ ਤੱਕ ਦੇ ਵਿਸ਼ਿਆਂ ਦੇ ਪੰਜਾਬੀ, ਅੰਗਰੇਜ਼ੀ, ਗਣਿਤ, ਹਿੰਦੀ, ਸਮਾਜਿਕ ਸਿੱਖਿਆ ਅਤੇ ਸਾਇੰਸ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਇਹਨਾਂ ਜਮਾਤਾਂ ਦੇ ਬਾਕੀ ਵਿਸ਼ਿਆਂ ਦੇ ਪੇਪਰ ਸਕੂਲ ਮੁਖੀ ਆਪਣੇ ਪੱਧਰ ਤੇ ਸੰਬੰਧਿਤ ਵਿਸ਼ਾ ਅਧਿਆਪਕ ਦੁਆਰਾ ਜਿਹੜਾ ਹੈਗਾ ਵਾ ਤਿਆਰ ਕੀਤੇ ਜਾਣਗੇ। ਠੀਕ ਹੈ ਜੀ, 10ਵੀਂ ਤੱਕ ਦੇ ਵਿਦਿਆਰਥੀਆਂ ਦੇ ਲਈ ਜਿਹੜਾ ਹੈਗਾ ਵਾ ਹੈੱਡ ਆਫਿਸ ਵੱਲੋਂ ਹੀ ਪ੍ਰਸ਼ਨ ਪੱਤਰ ਆਉਣਗੇ। ਹੈੱਡ ਆਫਿਸ ਵੱਲੋਂ ਭੇਜੇ ਜਾਣ ਵਾਲੇ ਪ੍ਰਸ਼ਨ ਪੱਤਰ ਸੰਬੰਧਿਤ ਪੇਪਰ ਤੋਂ ਇੱਕ ਦਿਨ ਪਹਿਲਾਂ ਜ਼ਿਲ੍ਹਾ ਸਿੱਖਿਆ ਅਫਸਰ ਦੀ ਈਮੇਲ ਤੇ ਭੇਜ ਦਿੱਤੇ ਜਾਣਗੇ। 11ਵੀਂ 12ਵੀਂ ਦੇ ਸਾਰੇ ਸਾਰੇ ਹੀ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਸਕੂਲ ਮੁਖੀਆਂ ਵੱਲੋਂ ਆਪ ਤਿਆਰ ਕਰਵਾਏ ਜਾਣਗੇ। ਠੀਕ ਹੈ ਜੀ, 11ਵੀਂ ਤੇ 12ਵੀਂ ਦੇ ਜਿਹੜੇ ਪੇਪਰ ਹੋਣਗੇ, ਉਹ ਤੁਹਾਡੇ ਹੈੱਡ ਆਫਿਸ ਵੱਲੋਂ ਨਹੀਂ ਭੇਜੇ ਜਾਣਗੇ, ਸਕੂਲ ਦੇ ਜਿਹੜੇ ਹੈਗੇ ਆ ਜਿਹੜੇ ਸਕੂਲ ਮੁਖੀਆਂ ਵੱਲੋਂ ਹੀ ਤਿਆਰ ਕੀਤੇ ਜਾਣਗੇ। ਸਕੂਲ ਮੁਖੀ ਉਪਰੋਕਤ ਡੇਟ ਸ਼ੀਟ ਵਿੱਚ ਦਰਸਾਏ ਵਿਸ਼ਿਆਂ ਤੋਂ ਇਲਾਵਾ 11ਵੀਂ ਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਵੱਲੋਂ ਲਏ ਗਏ ਹੋਰ ਵਿਸ਼ਿਆਂ ਦੇ ਪੇਪਰ ਆਪਣੇ ਪੱਧਰ ਤੇ ਕਰਵਾ ਕੇ ਮਿਤੀ 9/10/24 ਤੱਕ ਜਿਹੜਾ ਹੈਗਾ ਵਾ ਇਹ ਪ੍ਰੀਖਿਆ ਮੁਕੰਮਲ ਕਰਾਉਣ ਯਕੀਨੀ ਬਣਾਉਣ। ਠੀਕ ਹੈ ਜੀ, ਪ੍ਰੀਖਿਆ ਵਿੱਚ ਵਿਦਿਆਰਥੀ 100% ਹਾਜ਼ਰੀ ਯਕੀਨੀ ਬਣਾਵੇ ਜੇ ਅਤੇ ਇਸ ਪ੍ਰੀਖਿਆ ਦਾ ਪੂਰਾ ਰਿਕਾਰਡ ਵਿਸ਼ਾਵਾਰ, ਜਮਾਤ ਵਾਈਜ਼ ਅਤੇ ਵਿਦਿਆਰਥੀ ਵਾਈਜ਼ ਰੱਖਿਆ ਜਾਵੇ। ਠੀਕ ਹੈ ਜੀ, 11/9/2024 ਡੇਟ ਪਾਈ ਹੋਈ ਆ ਤੇ ਅੱਜ ਹੀ ਜਿਹੜੇ ਸਾਡੇ ਕੋਲ ਇਹ ਲੈਟਰ ਪਹੁੰਚੀ ਹੈ, ਤਾਂ ਆਹ ਡੇਟ ਸ਼ੀਟ ਆ ਗਈ ਹੈ ਤੁਹਾਡੀ। ਬਾਕੀ ਦੋਸਤੋ, ਜੇ ਗੱਲ ਕਰੀਏ ਪ੍ਰਸ਼ਨ ਪੱਤਰ ਤੁਹਾਨੂੰ ਇਸ ਵਾਰ ਮਿਲਣਗੇ ਕਿ ਨਹੀਂ ਪੇਪਰਾਂ ਤੋਂ ਪਹਿਲਾਂ, ਤਾਂ ਦੋਸਤੋ ਇਹ ਤੁਹਾਡੇ ਟੀਚਰ ਤੇ ਡਿਪੈਂਡ ਕਰਦਾ। ਬਾਕੀ 10ਵੀਂ ਤੱਕ ਦੇ ਵਿਦਿਆਰਥੀਆਂ ਲਈ ਜਿਹੜਾ ਹੈਗਾ ਵਾ ਕੁਐਸਚਨ ਪੇਪਰ ਮਿਲ ਸਕਦਾ, ਕਿਉਂਕਿ ਅਗਰ ਇੱਕ ਦਿਨ ਪਹਿਲਾਂ ਭੇਜਿਆ ਜਾਂਦਾ ਵਾ, ਅਗਰ ਕਿਸੇ ਨੇ ਕਿਸੇ ਨੂੰ ਸੈਂਡ ਕਰਤਾ, ਤਾਂ ਹੋ ਸਕਦਾ ਕਿ ਤੁਹਾਨੂੰ ਮਿਲ ਜਾਵੇ, ਕਿਤੇ YouTube ਵਗੈਰਾ ਤੇ ਆ ਜਾਵੇ, ਆਪਣੇ ਕੋਲ ਪਹੁੰਚ ਜਾਏਗਾ, ਤਾਂ ਅਸੀਂ ਤੁਹਾਨੂੰ ਤੁਹਾਡੇ ਕੋਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ 11ਵੀਂ 12ਵੀਂ ਵਾਲਿਆਂ ਦਾ ਵੀ ਅਗਰ ਕੋਈ ਵਾਇਰਲ ਹੋਏਗਾ ਕੁਐਸਚਨ ਪੇਪਰ, ਤਾਂ ਉਹ ਵੀ ਦੋਸਤੋ ਅਸੀਂ ਤੁਹਾਨੂੰ ਜਿਹੜਾ ਹੈਗਾ ਕਰਾ ਦਾਂਗੇ। ਬਾਕੀ ਇਹ ਤਾਂ ਸਕੂਲ ਦੇ ਜਿਹੜੇ ਮੁਖੀ ਆ, ਉਹਨਾਂ ਵੱਲੋਂ ਹੀ ਤਿਆਰ ਕੀਤਾ ਜਾਏਗਾ, ਸਕੂਲ ਲੈਵਲ ਤੇ ਤਿਆਰ ਹੋਏਗਾ, ਤਾਂ ਇਹਦਾ ਦੋਸਤੋ ਬਹੁਤ ਹੀ ਜ਼ਿਆਦਾ ਘੱਟ ਚਾਂਸ ਆ। ਠੀਕ ਹੈ ਜੀ, 11ਵੀਂ 12ਵੀਂ ਵਾਲੇ ਦਾ। ਬਾਕੀ 10ਵੀਂ ਤੱਕ ਦੇ ਵਿਦਿਆਰਥੀਆਂ ਦੇ ਲਈ ਜਿਹੜਾ ਹੈਗਾ ਪ੍ਰਸ਼ਨ ਪੱਤਰ ਸੇਮ ਆ ਸਕਦਾ ਵਾ। ਓਕੇ ਦੋਸਤੋ, ਬਾਕੀ ਤੁਹਾਨੂੰ ਜਿਹੜਾ ਹੈਗਾ ਕੁਝ ਕੁਐਸਚਨ ਪੇਪਰ ਦਿਖਾਉਂਦੇ ਆ। ਆਹ ਦੇਖੋ, ਤਾਂ ਕੁਝ ਦੋਸਤੋ ਜਿਹੜੇ ਹੈਗੇ ਕੁਐਸਚਨ ਪੇਪਰ ਸਾਡੇ ਕੋਲ ਇੱਥੇ ਦਿੱਤੇ ਹੋਏ ਹਨ, ਜਿਵੇਂ ਕਿ 6ਵੀਂ ਤੋਂ, ਸੌਰੀ, 8ਵੀਂ ਤੋਂ 9ਵੀਂ ਵਾਲਿਆਂ ਦੇ question paper, physical education class 8th sample paper ਜਿਹੜਾ ਹੈਗਾ ਇਹ ਦਿੱਤਾ ਹੋਇਆ ਸਤੰਬਰ ਐਗਜ਼ਾਮ ਦਾ। ਠੀਕ ਹੈ ਜੀ, ਕਲਾਸ 8th ਵਾਲਿਆਂ ਦਾ। ਉਸ ਤੋਂ ਬਾਅਦ ਦੋਸਤੋ ਕਲਾਸ 9th ਵਾਲਿਆਂ ਦਾ, ਜਿਵੇਂ ਕਿ ਆਹ ਇੱਕ ਪੇਪਰ ਦਿੱਤਾ ਹੋਇਆ ਵਾ, ਹਿੰਦੀ ਦਾ ਸੈਂਪਲ ਪੇਪਰ ਆ, ਪੰਜਾਬੀ ਇਹਦਾ ਵਾ। ਚਲੋ ਆਪਾਂ ਪੰਜਾਬੀ ਇਹਦਾ ਦੇਖਦੇ ਹਾਂ। ਇੱਥੇ ਡਾਊਨਲੋਡ ਹੇਅਰ ਤੇ ਕਲਿੱਕ ਕਰੀਏ। ਠੀਕ ਹੈ ਜੀ, ਤਾਂ ਇੱਥੇ ਦੇਖ ਸਕਦੇ ਹੋ ਦੋਸਤੋ, ਇੱਥੇ ਇੱਕ ਕੁਐਸਚਨ ਪੇਪਰ ਜਿਹੜਾ ਹੈਗਾ ਵਾ ਤੁਹਾਡੇ ਸਾਹਮਣੇ ਸ਼ੋ ਹੋਏਗਾ। ਠੀਕ ਹੈ ਜੀ, 9th Punjabi A sample paper ਸਤੰਬਰ 2024। ਠੀਕ ਹੈ ਜੀ, ਤਾਂ ਇਸ ਨੂੰ ਜਿਹੜਾ ਹੈਗਾ ਵਾ ਦੋਸਤੋ ਤੁਸੀਂ ਇਸ ਦਾ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡਾ ਕੁਐਸਚਨ ਪੇਪਰ ਹੋਏਗਾ। ਠੀਕ ਹੈ ਜੀ, ਤਾਂ ਇਹ ਤੁਹਾਡਾ ਜਿਹੜਾ ਹੈਗਾ ਇਸੇ ਪ੍ਰਕਾਰ ਦੋਸਤੋ ਸਾਰੇ ਹੀ ਕਲਾਸਾਂ ਦਾ ਤੇ ਸਾਰੇ ਹੀ ਸਬਜੈਕਟਾਂ ਦੇ, ਤਾਂ 9th English ਦਾ ਦੇਖ ਲਓ ਦੋਸਤੋ। ਇੱਥੇ ਤੁਸੀਂ ਡਾਊਨਲੋਡ ਹੇਅਰ ਤੇ ਕਲਿੱਕ ਕਰਨਾ ਵਾ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਣਾ, ਤੁਸੀਂ ਉੱਥੋਂ ਜਾ ਕੇ ਇਹ ਜਿਹੜਾ ਹੈਗਾ ਇਸ ਨੂੰ ਦੋਸਤੋ ਚੰਗੀ ਤਰ੍ਹਾਂ ਜਿਹੜਾ ਹੈਗਾ ਵਾ ਦੇਖ ਸਕਦੇ ਹੋ। ਠੀਕ ਹੈ ਜੀ, ਆ ਜਿਹੜੇ ਕੁਐਸਚਨ ਪੇਪਰ ਜਿਹੜੇ ਹੈਗੇ ਆ ਸਤੰਬਰ ਐਗਜ਼ਾਮ ਦੇ ਲਈ ਹੈਗੇ ਆ ਇਹ। ਠੀਕ ਹੈ ਜੀ, ਇਸ ਦਾ ਲਿੰਕ ਜਿਹੜਾ ਹੈਗਾ ਵਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੰਦਾ, ਤੁਸੀਂ ਉੱਥੇ ਜਾ ਕੇ ਜਿਹੜਾ ਹੈਗਾ ਇਸ ਨੂੰ ਚੈੱਕ ਆਊਟ ਕਰ ਸਕਦੇ ਹੋ। ਸਤੰਬਰ ਐਗਜ਼ਾਮ ਲਈ ਇਹ ਦਿੱਤਾ ਹੋਇਆ ਵਾ, 10ਵੀਂ ਤੇ 11ਵੀਂ ਦਾ ਵੀ ਦਿੱਤਾ ਹੋਇਆ ਵਾ ਇੱਥੇ ਸੈਂਪਲ ਪੇਪਰ 10ਵੀਂ ਦਾ। ਠੀਕ ਹੈ, ਸਾਰੇ ਸਬਜੈਕਟਾਂ ਦਾ 11ਵੀਂ ਦਾ ਦਿੱਤਾ ਹੋਇਆ ਵਾ ਇੱਥੇ। ਉਸ ਤੋਂ ਬਾਅਦ ਦੋਸਤੋ 12th class ਵਾਲਿਆਂ ਦਾ ਵੀ ਦਿੱਤਾ ਹੋਇਆ ਵਾ ਇੱਥੇ। ਠੀਕ ਹੈ ਜੀ, ਸਾਰੇ ਸਬਜੈਕਟ ਜਿਹੜੇ ਜਿਹੜੇ ਹੈਗੇ ਇਹਦੇ ਵਿੱਚ ਮੇਨ ਮੇਨ। ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਦੋਸਤੋ ਜੇ ਗੱਲ ਕਰੀਏ ਤਾਂ ਤੁਹਾਡੇ ਇੱਥੇ ਹੋਰ ਵੀ ਹੈਗੇ ਆ, ਇਹ ਸਾਰੇ ਹੀ ਪੇਜ ਦਾ ਮੈਂ ਲਿੰਕ ਦੇ ਦੇਣਾ। 6ਵੀਂ ਕਲਾਸ ਦਾ ਵੀ ਹੈਗਾ ਇੱਥੇ, ਇਹ 7ਵੀਂ ਦਾ ਰਿਹਾ ਇੱਥੇ।
ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਣਾ, ਤੁਸੀਂ ਕੁਐਸਚਨ ਪੇਪਰ ਦਾ ਇੱਕ ਵਾਰੀ ਰਿਵੀਜ਼ਨ ਕਰ ਲਿਓ, ਵੈਰੀ ਇੰਪੋਰਟੈਂਟ ਹੈ, ਤੁਹਾਡੇ ਕੁਐਸਚਨ ਪੇਪਰ ਇਹਦੇ ਵਿੱਚ ਹੁੰਦੇ ਆ। ਬਾਕੀ ਪੇਪਰ ਦੇ ਨੇੜੇ ਆਪਾਂ ਤੁਹਾਡੀ ਤਿਆਰੀ ਫੁੱਲ ਕਰਾਵਾਂਗੇ। ਬਾਕੀ ਜਲਦੀ ਸਾਡੇ ਜਿਹੜੇ ਹੈਗੇ ਚੈਨਲ ਤੇ ਵੀਡੀਓਜ਼ ਆਉਣਗੇ ਤੁਹਾਡੇ ਪੇਪਰ ਦੇ ਰਿਵੀਜ਼ਨ ਦੇ ਰਿਗਾਰਡਿੰਗ। ਓਕੇ ਦੋਸਤੋ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।